TM saw that zero tolerance policy towards uh, organized crime. ਉਦੇ ਇੱਕ ਬੜੀ ਵੱਡੀ ਸਫਲਤਾ ਮਿਲੀ ਹੈ ਸਾਨੂੰ ਮਿਸ਼ਰਟ ਪੁਲਿਸ ਅੰਮ੍ਰਿਤਸਰ ਨੇ 6 ਕਯੂਜ਼ ਫੜੇ ਹੈ ਔਰ 10 ਸੋਫਿਸਟੀਕੇਟਿਡ ਵੈਪਨ ਫੜੇ ਗਏ ਹੈ ਜਿੱਚ 3 ਗਲੌਕ ਨੇ ਆਸਟਰੀਅਨ ਮੇਡ 9mm ਦੇ ਤੇ ਬਾਕੀ 0.32 ਬੋਰ ਦੇ ਬੜੇ ਸੋਫਿਸਟੀਕੇਟਿਡ ਵੈਪਨ ਨੇ ਤੇ 17 ਦੇ ਕਰੀਬ ਕੈਟਰੀਜਸ ਨੇ ਜਿਹੜੇ ਮੁਲਜ਼ਮ ਨੇ ਇਹ ਸਾਰਾ ਇਲਿਮਿਨਰੀ ਇਨਵੈਸਟੀਗੇਸ਼ਨ ਚ ਕੱਲ ਪਤਾ ਲੱਗੀ ਹੈ ਕਿ ਕ੍ਰਾਸ ਬਾਰਡਰ ਪੁਸ਼ ਹੋਈ ਹੈ ਕਨਸਾਈਨਮੈਂਟ ਔਰ ਬਟਾਲਾ ਏਰੀਏ ਦੇ ਰਹਿਣ ਵਾਲੇ ਨੇ ਇਹ ਜਿਹੜੇ ਮੇਨ ਦੋ ਮੁਲਜ਼ਮ ਨੇ ਜਿਨ੍ਹਾਂ ਤੋਂ ਮੇਨ ਜਿਹੜੀ ਅਕ੍ਰੋਸ ਬਾਰਡਰ ਕਨਸਾਈਨਮੈਂਟ ਦੀ ਬਰਾਮਦਗੀ ਹੋਈ ਹੈ ਉਹਦੇ ਵਿੱਚ ਅਮਰਿਤਪਾਲ ਸਿੰਘ ਹੈ son of सुरेंद्र ਸਿੰਘ ਇਹ ਸ਼ੇਰਪੁਰ ਦਾ ਸ਼ੇਖਵਾ थाना ਹੈਗਾ ਡਿਸਟ੍ਰਿਕਟ ਬਟਾਲਾ ਪੁਲਿਸ ਡਿਸਟ੍ਰਿਕਟ ਜਿਹੜਾ ਹੈ ਯੂਜਾ ਪ੍ਰਮਦੀਪ ਈਲੀਅਸ ਹਰਮਨ ਹੈ ਇਹ ਸਮਰਾਏ ਪਿੰਡ सदर ਬਟਾਲਾ ਦੇ ਵਿੱਚ ਉੱਥੋਂ ਦਾ ਰਹਿਣ ਵਾਲਾ ਹੈ ਜਿਹੜਾ ਅਮਰਤਪਾਲ ਨੇ ਇਲੈਕਸ਼ਨ ਵੀ ਲੜੀ ਸੀ ਸਰਪੰਚੀ ਦੀ ਇਹਨਾਂ ਦਾ ਜਿਹੜਾ ਦੂਜਾ ਕੰਟੈਕਸਟ ਨੇ ਜਿਹੜੇ ਅਮਰਸਰ ਬੇਸਟ ਨੇ ਉਹਦੇ ਚ ਵਿਨੋਦ ਕੁਮਾਰ ਏਲੀਅਸ ਰੰਗੀਲਾ ਹੈਗਾ ਕਿ ਰੀਸੈਂਟਲੀ ਬੇਲ ਤੇ ਆਇਆ ਦੇ ਖਿਲਾਫ 19 ਕੇਸ ਨੇ ਰੋਬਰੀ ਸਨੇਚਿੰਗ ਪ੍ਰੋਪਰਟੀ ਆਰਮਜ਼ ਐਟਟੈਂਪਟ ਟੂ ਮਰਡਰ ਵਗੈਰਾ ਤੇ ਔਰ ਜਿਹੜਾ ਇੱਕ ਇਹਦੇ ਚ ਜਿਹੜੀ ਸਾਨੂੰ ਗੱਲ ਸਾਹਮਣੇ ਆਈ ਹੈ ਕਿ ਬਾਹਰ ਇੱਕ ਫੋਰਨ ਬੇਸ ਹੈਂਡਲਰ ਹੈ ਜਿਦੇ ਕਿ ਪਾਕਿਸਤਾਨ ਦੇ ਵਿੱਚ ਲਿੰਕ ਨੇ ਉਹ ਇਹ ਬੰਦਿਆਂ ਨੂੰ ਤਿਆਰ ਕਰਕੇ ਤੇ ਉਧਰੋਂ ਇਹਨਾਂ ਨੂੰ ਬਾਰ-ਬਾਰ ਕਨਸਾਈਨਮੈਂਟਸ ਜਿਹੜੀਆਂ ਪੁਸ਼ ਕਰ ਰਿਆ ਤੇ ਉਸ ਤੋਂ ਬਾਅਦ ਜਿਹੜਾ ਇੱਥੇ ਆਰਗੇਨਾਈਜ਼ ਕ੍ਰਾਈਮ ਦੇ ਵਿੱਚ ਵੈਪਨਸ ਵਰਤਣ ਵਾਸਤੇ ਦਿੱਤੇ ਜਾ ਰਹੇ ਨੇ ਇਹਦੇ ਚ ਇੱਕ ਮੇਨ ਬੰਦਾ ਜਿਹੜਾ ਫੰਡ ਨਾਲਾ ਹੁਣ ਰਹਿੰਦਾ ਇੱਕ ਹੈਗਾ ਕਰਨਵੀਰ ਮੀਰਾ ਕੋਟ ਦਾ ਉਹਦੇ ਖਿਲਾਫ ਵੀ ਪਹਿਲਾਂ ਐਨਡੀਪੀਐਸ ਸੈਕਟ ਦੇ ਐਸਟੀਐਫ ਵੱਲੋਂ ਤੇ ਆਰਮ ਦੇ ਖੰਨੇ ਦੇ ਵਿੱਚ ਵੀ ਪਰਚੇ ਦਰਜ ਨੇ ਉਹ ਅਮਰਸਰ ਰੂਰਲ ਮੀਰਾਕੋਟ ਦਾ ਰਹਿਣ ਵਾਲਾ ਉਹਨੂੰ ਵੀ ਜਲਦੀ ਗ੍ਰਿਫਤਾਰ ਕੀਤਾ ਜਾਊਗਾ। ਔਰ ਮੈਂ ਸਮਝਦਾ ਕਿ ਇਹਦੇ ਨਾਲ ਇੱਕ ਇਹਨੂੰ ਬੜੀ ਅੱਛੀ ਕਾਮਯਾਬੀ ਸਾਨੂੰ ਮਿਲੀ ਹੈ ਸਾਡੇ ਡੀਸੀਪੀ ਮਿਸਟਰ ਆਲਮ ਵਿਜੇ ਜੀ ਨਵਜੋਤ ਸਾਡੇ ਡੀਸੀਪੀ ਇਨਵੈਸਟੀਗੇਸ਼ਨ ਔਰ ਅਮੋਲਕਦੀਪ ਸਾਡੇ ਦੇ ਇਨਸਪੈਕਟਰ ਸੀਆਈਏ ਤੇ ਉਹਨਾਂ ਦੀ ਟੀਮ ਨੇ ਔਰ ਬੜਾ ਅੱਛੀ ਰਿਕਵਰੀ ਕੀਤੀ ਹੈ ਕਿਉਂਕਿ 10 ਸਫਿਸਟੀਕੇਟਡ ਵੈਪਨ ਔਰ ਜਿਹਦੇ ਵਿੱਚ ਆਸਟ੍ਰੀਅਨ ਮੇਡ ਤੇ ਪਾਕਿਸਤਾਨ ਤੋਂ ਪੁਸ਼ ਹੋਈਆਂ ਚੀਜ਼ਾਂ ਨੇ ਉਹਦੇ ਵਿੱਚ ਮੈਂ ਸਮਝਦਾ ਕਿ ਇਹਦੇ ਨਾਲ ਸਾਡੇ ਏਰੀਏ ਦੇ ਵਿੱਚ ਸਪੈਸ਼ਲੀ ਜਿਹੜਾ ਬਾਰਡਰ ਏਰੀਆ ਸਾਰਾ ਉਹਦੇ ਵਿੱਚ ਕਾਫੀ ਇਹਨੂੰ ਇੰਪੈਕਟ ਪਏਗਾ ਔਰ ਚੰਗਾ ਉਹਨਾਂ ਦਾ ਬਸਟ ਹੋਇਆ ਸਾਰਾ ਇਹ ਨੈਟਵਰਕ सीएम ਸਾਹਿਬ ਦਾ ਜਿਹੜਾ ਜ਼ੀਰੋ ਟੋਲਰੈਂਸ ਪਾਲਿਸੀ ਐਟਵਰਡਜ਼ ਆਰਗੇਨਾਈਜ਼ਡ ਕ੍ਰਾਈਮ ਉਹਦੇ ਇੱਕ ਬੜੀ ਵੱਡੀ ਸਫਲਤਾ ਮਿਲੀ ਹੈ ਸਾਨੂੰ ਕਮਿਸ਼ਨਰ ਪੁਲਿਸ ਅੰਮ੍ਰਿਤਸਰ ਨੇ 6 ਕਿਊਜ਼ ਫੜੇ ਆ ਔਰ 10 ਸਫੈਸਟੀਕੇਟਿਡ ਵੈਪਨ ਫੜੇ ਗਏ ਆ ਜਿੱਚ 3 ਗਲੌਕ ਨੇ ਆਸਟਰੀਅਨ ਮੇਡ 9mm ਦੇ ਤੇ ਬਾਕੀ 0.32 ਬੋਰ ਦੇ ਬੜੇ ਸੋਫਿਸਟੀਕੇਟਡ ਵੈਪਨ ਨੇ ਤੇ 17 ਦੇ ਕਰੀਬ ਕਾਰਟ੍ਰਿਜਸ ਨੇ ਜਿਹੜੇ ਮੁਲਜ਼ਮ ਨੇ ਇਹ ਸਾਰਾ ਜਿਹੜਾ ਪ੍ਰੀਮੀਨਰੀ ਇਨਵੈਸਟੀਗੇਸ਼ਨ ਚ ਕੱਲ ਪਤਾ ਲੱਗੀ ਹੈ ਕਿ ਕ੍ਰਾਸ ਬਾਰਡਰ ਪੁਸ਼ ਹੋਈ ਹੈ ਕਨਸਾਈਨਮੈਂਟ ਔਰ ਬਟਾਲਾ ਏਰੀਏ ਦੇ ਰਹਿਣ ਵਾਲੇ ਨੇ ਜਿਹੜੇ ਮੇਨ ਦੋ ਮੁਲਜ਼ਮ ਨੇ ਜਿਨ੍ਹਾਂ ਤੋਂ ਮੇਨ ਜਿਹੜੀ ਕ੍ਰਾਸ ਬਾਰਡਰ ਕਨਸਾਈਨਮੈਂਟ ਦੀ ਬਰਾਮਦਗੀ ਹੋਈ ਹੈ ਉਹਦੇ ਚ ਅਮਰਿਤਪਾਲ ਸਿੰਘ ਹੈ ਸਨੋਵ ਸੁਰਿੰਦਰ ਸਿੰਘ ਇਹ ਸ਼ੇਰਪੁਰ ਦਾ ਸ਼ੇਖਵਾ थाना ਹੈਗਾ ਡਿਸਟ੍ਰਿਕਟ ਬਟਾਲਾ ਪੁਲਿਸ ਡਿਸਟ੍ਰਿਕਟ ਜਿਹੜਾ ਹੈ ਦੂਜਾ ਪ੍ਰਾਪਦੀ ਏਲੀਅਸ ਹਰਮਨ ਹੈ ਇਹ ਸਮਰਾਏ ਪਿੰਡ ਸਦਰ ਬਟਾਲਾ ਦੇ ਵਿੱਚ ਉੱਥੋਂ ਦਾ ਰਹਿਣ ਵਾਲਾ ਹੈ ਜਿਹੜਾ ਅਮਰਤਪਾਲ ਨੇ ਇਲੈਕਸ਼ਨ ਵੀ ਲੜੀ ਸੀ ਸਰਪੰਚੀ ਦੀ ਇਹਨਾਂ ਦਾ ਜਿਹੜਾ ਦੂਜਾ ਕੰਟੈਕਟਸ ਨੇ ਜਿਹੜੇ ਅਮਰਸਰ 베ਸਟ ਨੇ ਉਹਦੇ ਚ ਵਿਨੋਦ ਕੁਮਾਰ ਏਲੀਅਸ ਰੰਗੀਲਾ ਹੈਗਾ ਕਿ ਰੀਸੈਂਟਲੀ ਬੇਲਤੇ ਆ ਦੇ ਖਿਲਾਫ 19 ਕੇਸ ਨੇ ਰੋਬਰੀ ਸਨੇਚਿੰਗ ਡਕੁਇਟੀ ਆਰਮਜ਼ ਆ ਤੇ ਅਟੈਂਪਟ ਟੂ ਮਰਡਰ ਵਗੈਰਾ ਤੇ ਔਰ ਜਿਹੜਾ ਇੱਕ ਇਹਦੇ ਚ ਜਿਹੜੀ ਸਾਨੂੰ ਗੱਲ ਸਾਹਮਣੇ ਆਈ ਹੈ ਕਿ ਬਾਹਰ ਇੱਕ ਫੋਰਨ ਬੇਸ ਹੈਂਡਲਰ ਹੈ ਜਿਹਦੇ ਕੇ ਪਾਕਿਸਤਾਨ ਦੇ ਵਿੱਚ ਲਿੰਕ ਨੇ ਉਹ ਇਹ ਬੰਦਿਆਂ ਨੂੰ ਤਿਆਰ ਕਰਕੇ ਤੇ ਉਧਰੋਂ ਇਹਨਾਂ ਨੂੰ ਬਾਰ-ਬਾਰ ਕਨਸਾਈਨਮੈਂਟਸ ਜਿਹੜੀਆਂ ਪੁਸ਼ ਕਰ ਰਿਹਾ ਤੇ ਉਸ ਤੋਂ ਬਾਅਦ ਜਿਹੜਾ ਇੱਥੇ ਆਰਗੇਨਾਈਜ਼ ਕ੍ਰਾਈਮ ਦੇ ਵਿੱਚ ਵੈਪਨਸ ਵੰਤਣ ਵਾਸਤੇ ਦਿੱਤੇ ਜਾ ਰਹੇ ਨੇ ਇਹਦੇ ਚ ਇੱਕ ਮੇਨ ਬੰਦਾ ਜਿਹੜਾ ਫੰਡ ਨਾਲਾ ਹੁਣ ਰਹਿੰਦਾ ਇੱਕ ਹੈਗਾ ਕਰਨਵੀਰ ਮੀਰਾਕੋਟ ਦਾ ਉਹਦੇ ਖਿਲਾਫ ਵੀ ਪਹਿਲਾਂ ਐਨਡੀਪੀਐਸ ਐਕਟ ਦੇ ਐਸਟੀਐਫ ਵੱਲੋਂ ਤੇ ਆਰਮਜ਼ ਦੇ ਖੰਨੇ ਦੇ ਵਿੱਚ ਵੀ ਪਰਚੇ ਦਰਜ ਨੇ ਉਹ ਅੰਮ੍ਰਿਤਸਰ ਰੂਰਲ ਮੀਰਾਕੋਟ ਦਾ ਰਹਿਣ ਵਾਲਾ ਉਹਨੂੰ ਵੀ ਜਲਦੀ ਗ੍ਰਿਫਤਾਰ ਕੀਤਾ ਜਾਊਗਾ ਔਰ ਮੈਂ ਸਮਝਦਾ ਕਿ ਇਹਦੇ ਨਾਲ ਇੱਕ ਇਹਨੂੰ ਬੜੀ ਅੱਛੀ ਕਾਮਯਾਬੀ ਸਾਨੂੰ ਮਿਲੀ ਹੈ ਸਾਡੇ ਡੀਸੀਪੀ ਮਿਸਾਲਮ ਵਿਜੇ ਜੀ ਨਵਜੋਤ ਸਾਡੇ ਡੀਸੀਪੀ ਇਨਵੈਸਟੀਗੇਸ਼ਨ ਔਰ ਅਮੋਲਕਦੀਪ ਸਾਡੇ ਰ ਇਨਸਪੈਕਟਰ ਸੀਆਈਏ ਤੇ ਉਹਨਾਂ ਦੀ ਟੀਮ ਨੇ ਔਰ ਬੜਾ ਅੱਛੀ ਰਿਕਵਰੀ ਕੀਤੀ ਹੈ ਕਿਉਂਕਿ 10 ਸੋਫਿਸਟੀਕੇਟਡ ਵੈਪਨ ਔਰ ਜਿਹਦੇ ਚ ਆਸਟ੍ਰੀਅਨ ਮੇਡ ਤੇ ਪਾਕਿਸਤਾਨ ਤੋਂ ਪੁਸ਼ ਹੋਈਆਂ ਚੀਜ਼ਾਂ ਨੇ ਸੋ ਉਹਦੇ ਚ ਮੈਂ ਸਮਝਦਾ ਕਿ ਇਹਦੇ ਨਾਲ ਸਾਡੇ ਏਰੀਏ ਦੇ ਵਿੱਚ ਸਪੈਸ਼ਲੀ ਜਿਹੜਾ ਬਾਰਡਰ ਏਰੀਆ ਸਾਰਾ ਉਹਦੇ ਚ ਕਾਫੀ ਇਹਨੂੰ ਇੰਪੈਕਟ ਪਏਗਾ ਔਰ ਚੰਗਾ ਉਹਨਾਂ ਦਾ ਬਸਟ ਹੋਇਆ ਸਾਰਾ ਇਹ ਨੈਟਵਰਕ ਇਹ ਪ੍ਰੈਕਟੀਕਲ ਮੋਡਿਊਲ ਹੈ ਬਹੁਤ ਬਾਤ ਹੈ ਜੀ ਜੀ ਦਾਰ ਲੋਕ ਪਹਿਲੇ ਦੱਸ ਕੋਈ ਪਹਿਸੇ ਮੈਨੂੰ ਤੁਹਾਨੂੰ ਫਾਈਨੈਂਸ਼ੀਅਲ ਲਗਾਈ ਹੀ ਦੱਸਦਾ ਕਿ ਫਾਈਨੈਂਸ਼ੀਅਲ ਲਾਲਚ ਦੇ ਵਿੱਚ ਬੱਚੇ ਸੋਸ਼ਲ ਮੀਡੀਆ ਤੋਂ ਪਿਕਅਪ ਕਰ ਲੈਂਦੇ ਬਾਹਰ ਬੈਠੇ ਲੋਕ ਔਰ ਉਹ ਤੋਂ ਜਿਹੜਾ ਕ੍ਰਾਸ ਬਾਰਡਰ ਹੈ ਤੁਹਾਨੂੰ ਪਤਾ ਉੱਥੇ ਅਵੇਲੇਬਿਲਟੀ ਬੜੀ ਖੁੱਲੀ ਹੈਗੀ ਤਾਂ ਉੱਥੋਂ ਕੁਸ਼ੀਨ ਨੂੰ ਹੁੰਦੇ ਰਹਿੰਦੇ ਹਸਪਤਾਲ ਦਾ ਮੀਨੂ ਪਤਾ ਨਹੀਂ ਪਰ ਲੀਥਨ ਤੇ ਡੈਡਲੀ ਜੂਗਾ ਥੈਂਕ ਯੂ ਜੀ